ਤੇ ਲੈਂਡ ਪੂਲਿੰਗ ਪਾਲਿਸੀ ਜੋ ਕਿ ਕਿਸਾਨਾਂ ਦੀ ਹੁਣ ਦੁਸ਼ਮਣ ਬਣ ਗਈ ਹੈ। ਬਹੁਤ ਸਾਰੇ ਕਿਸਾਨ ਨੇ ਜਿਹੜੇ ਲਗਭਗ ਪੰਜਾਬ ਦੇ ਸਾਰੇ ਕਿਸਾਨਾਂ ਦੇ ਵੱਲੋਂ ਇਸ ਪਾਲਿਸੀ ਦਾ ਵਿਰੋਧ ਕੀਤਾ ਜਾਂਦਾ ਹੈ। ਹਾਲਾਂਕਿ ਸਰਕਾਰ ਇਸ ਗੱਲ ਦਾ ਦਾਅਵਾ ਕਰ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਯਾਨੀ ਕਿਸਾਨਾਂ ਨੂੰ ਇਸ ਦਾ ਫਾਇਦਾ ਹੋਏਗਾ। ਤਾਂ ਦੱਸ ਦਈਏ, ਅੱਜ ਪੂਰੇ ਪੰਜਾਬ ਭਰ ਦੇ ਵਿੱਚ ਇਸ ਪਾਲਿਸੀ ਦੇ ਵਿਰੁੱਧ ਦਰਅਸਲ ਕਿਸਾਨਾਂ ਦੇ ਵੱਲੋਂ ਟਰੈਕਟਰ ਰੋਸ ਮਾਰਚ ਕੱਢਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਪਟਿਆਲਾ ਦੀ ਸ਼ਹਿਰ ਦੀਆਂ ਸਾਹਮਣੇ ਆਈਆਂ ਨੇ, ਜੋ ਕਿ ਪਟਿਆਲਾ ਬਾਈਪਾਸ ਤੋਂ ਸ਼ੁਰੂ ਹੋ ਕੇ ਸ਼ੇਰ ਮਾਜਰਾ ਚੁਰਾਹਾ, ਫਿਲੌਰੀ ਤੇ ਅਰਬਨ ਅਸਟੇਟ ਤੱਕ ਪਹੁੰਚ ਸਕਦਾ ਹੈ। ਤਾਂ ਬਿਲਕੁਲ ਦੱਸ ਦਈਏ ਕਿ ਕਿਸਾਨਾਂ ਨੇ ਕਿਹਾ ਕਿ ਅਸੀਂ ਇਹ ਸੋਚ ਕੇ ਸਰਕਾਰ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ ਕਿ ਆਮ ਲੋਕਾਂ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਕੰਮ ਕਰੇਗੀ, ਪਰ ਇਹ ਸਰਕਾਰ ਤਾਂ ਸਾਰੀਆਂ ਹੱਦਾਂ ਪਾਰ ਕਰ ਗਈ ਹੈ, ਹੁਣ ਸਿੱਧਾ ਸਾਡੀਆਂ ਜ਼ਮੀਨਾਂ ਦੇ ਉੱਤੇ ਡਾਕਾ ਮਾਰਨ ਤੱਕ ਆ ਗਈ। ਇਹ ਬੋਲ ਨੇ ਜਿਹੜੇ ਆ ਕਿਸੇ ਮੀਡੀਆ ਦੇ ਨਹੀਂ ਨੇ, ਸਗੋਂ ਉਹਨਾਂ ਕਿਸਾਨਾਂ ਦੇ ਬੋਲ ਨੇ ਜਿਹੜੇ ਕਿ ਆਪਣੀ ਜ਼ਮੀਨ ਨੂੰ ਉਪਜਾਊ ਬਣਾਉਂਦੇ ਨੇ, ਫਿਰ ਉਹ ਉਪਜਾਊ ਜ਼ਮੀਨ ਤੋਂ ਸੋਨਾ ਉਗਾਇਆ ਜਾਂਦਾ ਹੈ। ਤੇ ਜੀ ਹਾਂ, ਉਹੀ ਕਣਕ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਦੀ ਹੈ ਤੇ ਕਿੰਨੇ ਹੀ ਲੋਕਾਂ ਦਾ ਢਿੱਡ ਭਰਦੀ ਹੈ। ਅੱਜ ਇਹ ਟਰੈਕਟਰ ਮਾਰਚ ਸਿਰਫ ਕਿਸਾਨਾਂ ਲਈ ਨਹੀਂ, ਸਗੋਂ ਹਰ ਆਮ ਨਾਗਰਿਕ ਲਈ ਵੀ ਇੱਕ ਲੜਾਈ ਹੈ। ਤਾਂ ਉਹ ਇੱਕ ਵਾਰ ਤਸਵੀਰਾਂ ਦਿਖਾ ਦਿੰਦੇ ਹਾਂ, ਕਿਸਾਨ ਕਿਸ ਤਰ੍ਹਾਂ ਭੜਕੇ ਹੋਏ ਨੇ, ਤੁਸੀਂ ਉਹ ਵੀ ਸੁਣ ਲਓ।
ਅੱਜ ਕੀ ਨਾਮ ਹੈ ਜੀ?
ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਅੱਜ ਦੀ ਜਿਹੜੀ ਹੈ ਕਾਲ ਦਿੱਤੀ ਗਈ ਹੈ, ਕਿਹਨਾਂ ਵੱਲੋਂ ਦਿੱਤੀ ਗਈ ਹੈ ਪ੍ਰੋਟੈਸਟ ਦੀ?
ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਾਲ ਸੀਗੀ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਨਾ, ਤੇ ਅਸੀਂ ਕੇਐਮਐਮ ਵੱਲੋਂ ਜਿਹੜਾ ਸ਼ੰਭੂ ਮੋਰਚੇ ਤੇ ਬਾਰਡਰ ਸੀ, ਕੇਐਮਐਮ ਵੱਲੋਂ ਬਿਨਾਂ ਸ਼ਰਤ ਹਮਾਇਤ ਆ ਸਾਡੀ, ਕਿਉਂਕਿ ਸਾਡੇ ਤਾਂ ਆਲਰੇਡੀ ਇੱਥੇ ਕਈ ਪਿੰਡ ਇਸ ਦੀ ਮਾਰ ਚ ਆ ਗਏ ਐਕਟ ਦੀ ਚ। ਇਸ ਦੇ ਸੰਬੰਧ ਚ ਅਸੀਂ ਉਹਨਾਂ ਦੀ ਅ, ਅ, ਕਾਲ ਦੇ ਉਹਦੇ ਤੇ ਨਾਲ ਸਹਿਮਤ ਹੋ ਕੇ ਜਾਣੀ ਬਿਨਾਂ ਸ਼ਰਤ ਇਹਦੀ ਹਮਾਇਤ ਤੇ ਆਏ ਆ, ਤੇ ਸਾਡੇ ਹਜ਼ਾਰਾਂ ਟਰੈਕਟਰ ਨੇ ਜਿਹੜੇ ਅੱਜ।
ਮਾਰਚ ਕਰ- ਕਰਨ ਦਾ ਕਾਰਨ ਕੀ ਹੈ ਜੀ?
ਕਾਰਨ ਇਹ ਹੈ ਵੀ ਜਿਹੜਾ ਲੈਂਡ ਪੂਲਿੰਗ ਸਕੀਮ ਹੈ, ਕਿਸਾਨ ਮਾਰੂ ਸਕੀਮ ਆ ਉਹ।
ਪੰਜਾਬ ਸਰਕਾਰ ਵੱਲੋਂ ਜਿਹੜੀ।
ਪੰਜਾਬ ਸਰਕਾਰ ਵੱਲੋਂ, ਉਹਦੇ 'ਚ ਕਿਸਾਨ ਦਾ ਕਿਤੇ ਵੀ ਹਿੱਤ ਨਹੀਂ ਹੋ ਪੂਰਦੀ। ਉਲਟਾ ਕੀ ਹੈ ਵੀ ਜਿਹੜੇ ਸੁਗਾ ਉਹਦੇ ਘਰ-ਬਾਰ ਹੋਰ ਅਲੱਗ ਤੋਂ ਨੇ, ਕਿਤੇ ਨਾ ਕਿਤੇ ਕਿਸੇ ਧੀ ਪੁੱਤ ਦੇ ਹੋਰ ਪੈਸੇ ਪਏ ਨੇ ਬੈਂਕ 'ਚ, ਕੋਈ ਹੋਰ ਪਲਾਟ ਪਿਆ, ਕੋਈ ਘਰ ਪਿਆ, ਉਹਨਾਂ ਨੂੰ ਖੋਹਣ ਦੀ ਨੀਤ ਨਾਲ ਜਿਹੜਾ ਕਰੋੜ ਕਰੋੜ ਰੁਪਈਆ ਇੱਕ ਇੱਕ ਏਕੜ ਮਗਰ ਇਹ ਲਾ ਰਹੇ ਆ, ਜਿਹੜੀ ਕਿਸਾਨ ਪਹਿਲੇ ਕਰਜ਼ਾਈ ਆ। ਅੰਕੜਾ ਬਹੁਤ ਵੱਡਾ ਭਾਰਤ ਦੇ ਵਿੱਚ ਜਿਹੜਾ ਕਿਸਾਨ ਆਤਮ ਹੱਤਿਆ ਕਰਦਾ, ਤੇ ਉਹ ਕਰੋੜਾਂ ਰੁਪਈਏ ਇਹਨਾਂ ਦੀ ਡਿਵੈਲਪਮੈਂਟ ਵਾਸਤੇ ਕਿੱਥੋਂ ਦੇਊਗਾ ਤੇ ਉਹ ਕਿਉਂ ਦੇਵੇ ਫਿਰ, ਜਦੋਂ ਅਸੀਂ ਜ਼ਮੀਨ ਹੀ ਨਹੀਂ ਉਹਨਾਂ ਨੂੰ ਦੇਣੀ? ਸਾਤੋਂ ਸਹਿਮਤੀ ਨਹੀਂ ਲਿੱਤੀ, ਕਿਸੇ ਜ਼ਮੀਨਾਂ ਲੈਣ ਵਾਲੇ ਨੇ ਨਹੀਂ ਕੀਤੀ। ਪਹਿਲਾਂ ਜਿਹਨੇ ਜ਼ਮੀਨ ਲੈਣੀ ਹੁੰਦੀ ਆ ਕਿਸਾਨ ਤੋਂ ਲੈਂਦਾ, ਕਿਸਾਨ ਦਿੰਦਾ, ਕੋਈ ਨਹੀਂ ਕਿਸੇ ਦਾ ਵਿਰੋਧ ਕਰਦਾ। ਤੇ ਦੂਜੀਆਂ ਇਹਨਾਂ ਨੇ ਸੈਂਕੜੇ ਹੀ ਜਿਹੜੀਆਂ ਕਲੋਨੀਆਂ ਨੇ ਸ਼ਹਿਰਾਂ ਦੇ ਵਿੱਚ ਬਣਾ ਰੱਖੀਆਂ ਨੇ, ਪੁੱਡਾ ਵਾਲਿਆਂ ਨੇ ਬਣਾ ਰੱਖੀਆਂ ਨੇ, ਤੇ ਉਹਦੇ 'ਚ ਲੱਖਾਂ ਹੀ ਪਲਾਟ ਨੇ ਜਿਹੜੇ ਅੱਜ ਵੀ ਉਹ ਵਿਹਲੇ ਪਏ ਆ, ਮਣ ਮਾੜੇ ਏਡੇ ਏਡੇ ਵੱਡੇ ਵੱਡੇ ਘਾਹ ਜੰਗਲ ਉਹ ਹੋਇਆ ਆ। ਪਟਿਆਲੇ ਦੀ ਆਪਾਂ ਗੱਲ ਕਰ ਲੈਣੇ ਆ, ਮੈਕਸ ਸਿਟੀ ਆ ਸਰਹੰਦ ਰੋਡ ਤੇ, ਤੇ ਉਹ ਉਹਦੇ 'ਚ ਜਾਣੀ ਲੱਖਾਂ ਹੀ ਪਲਾਟ ਨੇ ਜਿਹੜੇ ਵਿਹਲੇ ਪਏ ਆ।
ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋ ਕੇ ਤੇ ਕਿੱਥੇ ਖਤਮ
ਇਹ ਹੁਣ ਪਸਿਆਣੇ ਤੋਂ ਇੱਥੋਂ ਸ਼ੁਰੂ ਹੋ ਕੇ ਜੀ ਸ਼ੇਰ ਮਾਜਰੇ ਨੂੰ ਹੁੰਦਾ ਹੋਇਆ ਚੌਰਾ ਪਿੰਡ 'ਚ, ਤੇ ਚੌਰੇ ਤੋਂ ਫਿਰ ਅੱਗੇ ਫਲੌਲੀ, ਉੱਥੇ ਜਾ ਕੇ ਖਤਮ ਹੋ ਜਾਊਗਾ।
ਕੁਝ ਕਿਸਾਨਾਂ ਵੱਲੋਂ ਜਿਹੜੇ ਪੰਜਾਬ ਸਰਕਾਰ ਦਾ ਸਮਰਥਨ ਵੀ ਕੀਤਾ ਗਿਆ ਲੈਂਡ ਪੂਲਿੰਗ ਲੈ ਕੇ ਜੀ ਸਕੀਮ ਨੂੰ ਲੈ ਕੇ।
ਦੇਖੋ, ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਕਿਸਾਨ ਨਹੀਂ ਗਿਣਦੇ। ਦੂਜੀ ਗੱਲ ਹੈ ਵੀ ਜਾਂ ਫਿਰ ਉਹਨਾਂ ਨੂੰ ਕਾਨੂੰਨ ਬਾਰੇ ਪਤਾ ਨਹੀਂ, ਉਹਨਾਂ ਨੇ ਦੇਖਿਆ ਨਹੀਂ, ਕੁਝ ਪੜ੍ਹਿਆ ਨਹੀਂ, ਜਾਂ ਤੀਜੀ ਗੱਲ ਵੱਡੀ ਇਹ ਹੈ ਵੀ ਉਹ ਸਰਕਾਰ ਦੇ ਹਿਤੈਸ਼ੀ ਨੇ, ਸਰਕਾਰ ਨਾਲ ਉਹਨਾਂ ਦੀ ਮਿਲੀ ਭੁਗਤ ਆ। ਕਿਵੇਂ ਆ? ਜਾਂ ਸਰਕਾਰ ਉਹਨਾਂ ਨੂੰ ਚੇਅਰਮੈਨੀਆਂ ਦਾ ਲਾਲਚ ਦਊਗੀ ਜਾਂ ਉਹਨਾਂ ਨੂੰ ਕੋਈ ਹੋਰ ਕੋਈ ਲਾਲਚ ਹੋਊਗਾ, ਉਹਦੇ 'ਚ ਉਹ ਕਹਿਣਗੇ ਨਹੀਂ। ਜਿਹੜਾ ਸਪਸ਼ਟ ਹੈ ਵੀ ਇੱਕ ਅ, ਕਿਸਾਨ ਦੀ ਇੱਕ ਏਕੜ ਜ਼ਮੀਨ ਲੈ ਕੇ ਉਹਨੂੰ ਬਾਰਾਂ ਸੌ ਗਜ ਦੇਣਾ, ਜਾਣੀ ਅਠਤਾਲੀ ਸੌ ਗਜ ਖੋਹ ਕੇ, ਤਾਂ ਇਹ ਕਿਤੇ ਵੀ ਜਾਣੀ ਮੁਨਾਸਿਬ ਨਹੀਂ। ਦੂਜਾ ਫਿਰ ਉਹਦੇ ਤੇ ਇਹ ਆ ਵੀ ਤੈਨੂੰ ਕਰੋੜ ਰੁਪਈਆ ਵੀ ਦੇਣਾ ਪਊਗਾ ਉਹਦੇ ਨਾਲ, ਇਹਦੀ ਉਹਦੇ ਵਾਸਤੇ, ਕੰਸਟਰਕਸ਼ਨ ਵਾਸਤੇ, ਉਹਦੀ ਡਿਵੈਲਪਮੈਂਟ ਵਾਸਤੇ। ਕਿਸਾਨ ਕਿੱਥੋਂ ਲੈ ਕੇ ਆਊਗਾ ਇੰਨਾ ਪੈਸਾ? ਇਸ ਕਰਕੇ ਕਿਸਾਨ ਦਾ ਜਿਹੜਾ ਪਿਛਲਾ ਕਿਤੇ ਨਾ ਕਿਤੇ ਬਕਾਇਆ ਪਿਆ, ਕਿਤੇ ਘਰ ਪਿਆ, ਉਹ ਖੋਹਣ ਦੀ ਨੀਤ ਨਾਲ ਪੰਜਾਬ ਨੂੰ ਵਿਹਲਾ ਕਰਕੇ ਕਾਰਪੋਰੇਟਾਂ ਨੂੰ ਦੇਣ ਦੀ ਇਹ ਵੱਡੀ ਨੀਤ ਆ ਤੇ ਵੱਡਾ ਇਹ ਹਮਲਾ ਤੇ ਵੱਡਾ ਹੀ ਇਹ ਕਾਨੂੰਨ ਆ ਉਹਨਾਂ ਵਾਸਤੇ।
ਇਸ ਤੋਂ ਬਾਅਦ ਕੀ ਨੈਕਸਟ ਸਟੈਪ ਰਹੇਗਾ ਜੀ?
ਦੇਖੋ ਜੀ, ਹੁਣ ਵੱਡਾ ਸੰਘਰਸ਼ ਹੋ ਗਿਆ। ਹੁਣ ਛੋਟੇ-ਮੋਟੇ ਲੀਡਰਾਂ ਦੇ ਕੋਈ ਇਹਦੇ ਤੇ ਕਮੈਂਟ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ ਹੁਣ ਸੰਯੁਕਤ ਮੋਰਚੇ ਦਾ ਸੱਦਾ ਤੇ ਕੇਐਮਐਮ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਉਹਦੀ ਹਮਾਇਤ ਤੇ ਆ, ਤੇ ਹੁਣ ਅਗਲੀ ਵਾਰੀ ਸਾਂਝੇ ਤੌਰ ਤੇ ਵੀ ਕੋਈ ਵੱਡੀ ਉਹ ਆ ਸਕਦੀ ਆ ਕਾਲ। ਤੇ ਅੱਜ ਕੈਬਨਿਟ ਦੀ ਮੀਟਿੰਗ ਹੁਣ ਬੈਠ ਰਹੀ ਹੈ, ਸ਼ਾਇਦ ਚੱਲ ਰਹੀ ਹੋਊਗੀ, ਉਹਦੇ 'ਚ ਕੀ ਫੈਸਲਾ ਲੈਂਦੇ ਨੇ, ਉਹਦੇ ਮੁਤਾਬਕ ਫਿਰ ਜਿਹੜਾ ਅਗਲਾ ਸੰਘਰਸ਼ ਹੋਊਗਾ, ਉਹ ਰਣਨੀਤੀ ਅਗਲੀ ਸੂਬੇ ਦੀ ਸਟੇਟਾਂ ਦੀ ਮੀਟਿੰਗ 'ਚ ਹੋਊਗਾ।